ਜੀ ਪਾਕਿਸਤਾਨ ਚ ਬਲੋਚਿਸਤਾਨ ਦੇ ਅੰਦਰ ਟ੍ਰੇਨ ਹਾਈਜੈਕਿੰਗ ਦੇ ਜਿਹੜੇ 33 ਅਤਗਰਦ ਸਨ ਉਹਨਾਂ ਦੀਆਂ ਲਾਸ਼ਾਂ ਨੂੰ ਕੋਇਟਾ ਦੇ ਇੱਕ ਹਸਪਤਾਲ ਦੇ ਮਰਦਾਖਾਨੇ ਚ ਰੱਖਿਆ ਗਿਆ ਸੀਗਾ ਪਰ ਪਿਛਲੇ ਕਹ ਲੋ ਕਿ ਸ਼ੁੱਕਰਵਾਰ ਨੂੰ ਇੱਕ ਵੱਡਾ ਮਜਮਾ ਜਿਹੜਾ ਹਸਪਤਾਲ ਦੇ ਬਾਹਰ ਇਕੱਠਾ ਹੋ ਗਿਆ ਔਰ ਉਹਨਾਂ ਨੇ ਆਖਿਆ ਕਿ ਸਾਨੂੰ ਇਹਨਾਂ 33 ਅਤਗਰਦਾਂ ਦੀਆਂ ਲਾਸ਼ਾਂ ਤੱਕ ਪਹੁੰਚ ਤਵੋ شناخت ਦਾ ਮੌਕਾ ਤਵੋ ਹਸਪਤਾਲ ਇੰਤਜ਼ਾਮੀਆਂ ਵੱਲੋਂ ਨਾ ਦਿੱਤੀ ਗਈ ਇਹ ਲੋਕ ਫਿਫੜ ਗਏ ਹਸਪਤਾਲ ਦੇ ਜਿਹੜੇ ਗਾਰਡ ਸਿਕਿਉਰਟੀ ਵਾਲੇ ਔਰ ਬਾਕੀ ਅਮਲਾ ਸੀਗਾ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ ਧਾਵਾ ਬੋਲਿਆ ਗਿਆ ਔਰ ਹ ਪੰਜ ਲਾਸ਼ਾਂ ਲੈ ਕੇ ਇਹ ਲੋਕ ਫਰਾਰ ਹੋ ਗਏ ਜਦੇ ਬਾਅਦ ਫੋਰਸਿਸ ਦੀ ਭਾਰੀ ਨਫਰੀ ਹੈ ਜਿਹੜੀ ਉਹਨਾਂ ਨੇ ਇਹਨਾਂ ਨੂੰ ਘੇਰ ਕੇ ਇਹਨਾਂ ਕੋਲੋਂ ਤਿੰਨ ਲਾਸ਼ਾਂ ਖੋਹ ਲਈਆਂ ਦੋ ਲਾਸ਼ਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਪਰ ਇਹ ਸਾਰਾ ਕੰਮ ਕਰਨ ਦੇ ਵਿੱਚ ਇਸ ਮਜਮੇ ਨੂੰ ਇਸ਼ਤਿਹਾਲ ਦਿਵਾਉਣ ਗੁੱਸਾ ਦਿਵਾਉਣ ਔਰ ਹਮਲਾ ਕਰਨ ਦੇ ਵਿੱਚ ਗਾਂਗਾ ਕਰਨ ਚ ਇਲਜ਼ਾਮ ਆਇਆ ਹੈ ਮਾਰੰਗ ਬਲੋਚ ਤੇ ਜੀ ਡਾਕਟਰ ਮਾਰੰਗ ਬਲੋਚ ਜਿਹੜੀ ਕਿ ਬਲੋਚਿਸਤਾਨ ਤੋਂ ਗਵਾਚੇ ਲੋਕਾਂ ਦੀ ਜਿਹੜੀ تنظیم ਹੈ ਉਹਦੀ ਪ੍ਰਧਾਨਗੀ ਕਰ ਰਹੀਆਂ ਨੇ ਉਹਨਾਂ ਸਮੇਤ ਇਸ ਵੇਲੇ ਪਾਕਿਸਤਾਨੀ ਸਰਕਾਰ ਵੱਲੋਂ 150 ਲੋਕ ਜਿਨ੍ਹਾਂ ਨੇ ਹਸਪਤਾਲ ਤੇ ਹਮਲਾ ਕੀਤਾ ਇਹ ਪੰਜ ਲਾਸ਼ਾਂ ਲੈ ਕੇ ਫਰਾਰ ਹੋਏ ਉਹਨਾਂ ਤੇ ਅਤਗਰਦੀ ਦਾ ਪਰਚਾ ਦੇ ਦਿੱਤਾ ਗਿਆ ਹੈ ਇਸ ਪਰਚੇ ਦੇ ਵਿੱਚ ਦਫਾ ਲਾਈ ਗਈ ਹੈ ਕਿ ਸਰਕਾਰੀ ਹਸਪਤਾਲ ਤੇ ਹਮਲਾ ਹੋਇਆ ਮਰੀਜ਼ਾਂ ਨੂੰ ਮਾਰਿਆ ਕੁੱਟਿਆ ਗਿਆ ਸਰਕਾਰੀ ਮੁਲਾਜ਼ਮਾਂ ਨੂੰ ਕੰਮ ਤੋਂ ਰੋਕਿਆ ਗਿਆ ਬਕਾਰੀ ਸਰਕਾਰ ਚ ਦਖਲ ਦੇ ਕੇ ਉਹਨਾਂ ਨੂੰ ਮਾਰਿਆ ਕੁੱਟਿਆ ਗਿਆ ਤੱਕੇ ਦੇ ਨਾਲ ਲਾਸ਼ਾਂ ਨੇ ਜਿਹੜੀਆਂ ਉਹ ਲਜਾਈਆਂ ਗਈਆਂ ਔਰ ਉਸ ਤੋਂ ਬਾਅਦ ਮਾਰੰਗ ਬਲੋਚ ਜਿਹੜੀ ਉਹਦੀ ਗ੍ਰਿਫਤਾਰੀ ਹੋ ਗਈ ਮਾਰੰਗ ਬਲੋਚ ਦੀ ਗ੍ਰਿਫਤਾਰੀ ਤੋਂ ਬਾਅਦ ਬਲੋਚਿਸਤਾਨ ਦੇ ਜਿਹੜੀ ਰਾਜਧਾਨੀ ਹੈ ਕੋਇਟਾ ਉਹਦੇ ਤੋਂ ਅੱਡ ਬਾਕੀ ਸ਼ਹਿਰਾਂ ਚ ਪਾਕਿਸਤਾਨ ਦੀ ਰਾਜਧਾਨੀ اسلامਬਾਦ ਚ ਪਾਕਿਸਤਾਨ ਦੇ ਸਭ ਤੋਂ ਵੱਡੇ ਸ਼ਹਿਰ ਕਰਾਚੀ ਚ ਬਕਾਇਦਾ ਤੌਰ ਤੇ ਜਿਹੜੀ ਉਹ ਵਖਾਲੇ ਹੋਏ ਇਤਜਾਜ ਜਿਹੜਾ ਉਹ ਆ ਜਦ ਕਿ 150 ਲੋਕ ਜਦੋਂ ਇਹ ਲਾਸ਼ਾਂ ਲੈ ਕੇ ਗਏ ਨੇ ਤੇ ਸੁਣਿਆ ਕਿ ਉਦੋਂ ਵੀ ਸੋਰਸਿਸ ਦੇ ਨਾਲ ਝੜਪਾਂ 'ਚ 4 ਲੋਕ ਨੇ ਜਿਹੜੇ ਉਹ ਮੋਏ ਨੇ ਤਾਜ਼ਾ ਖਬਰ ਇਹ ਆ ਰਹੀ ਹੈ ਕਿ ਮਾਰਿੰਗ ਬਲੋਚ ਨੂੰ ਗ੍ਰਿਫਤਾਰ ਕਰਕੇ ਅਤਗਰਦੀ ਦਾ ਪਰਚਾ ਦੇ ਦਿੱਤਾ ਗਿਆ ਔਰ ਇਸ ਪਰਚੇ 'ਚ 150 ਤੋਂ ਵੱਧ ਲੋਕ ਨੇ ਜਿਹੜੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ